ਰੁਪਿਆ ਮੰਗਿਆ ਸੀ ਪੱਠਾਂ ਦਾ 54000 ਰੁਪਿਆ ਲਾਦਾ ਜੋੜੀ ਤੇ। ਇਹ ਲੈਂਦੇ ਆ ਹੁਣ ਕੱਲੀ ਜਿਹੜੀ ਜੇਠੀ ਲੈਂਦੇ ਆ, ਦੂਜੀ ਛੱਡੀ ਜਾਂਦੇ ਆ।
100% ਰਿਜ਼ਲਟ ਹੈ ਜੀ। ਅਜਮਾਈ ਹੋਈ ਦਵਾਈ ਹੈ ਜੀ, ਸਸਤੀ ਦਵਾਈ ਹੈ, ਕੋਈ ਮਹਿੰਗੀ
35 ਮੰਗਦਾ ਤੂੰ।
ਮੈਂ 40 ਕਿਹਾ ਸੀ, ਮੈਂ ਪੰਜ ਤੁਹਾਡੇ ਵਾਸਤੇ ਮਾਣ ਆ।
ਦਵਾਈ ਨਹੀਂ ਜੀ।
ਉਹ 29 ਲਾਉਂਦੇ ਆ, ਉਹ ਚਿੱਟੀ ਲੈਂਦੇ ਆ।
ਕਿਹੜੀ ਦੱਸ ਬਈ ਕਿਹੜੀ ਆ ਜਾ
ਜੇ ਕਿਸੇ ਵੀਰ ਦੇ ਗੋਡਿਆਂ ਦੇ ਵਿੱਚ ਜਾਂ ਮੋਢਿਆਂ ਦੇ ਵਿੱਚ ਕਿਸੇ ਦਰਦ ਹੁੰਦਾ ਜੀ, ਉਹ ਆਪਣੇ ਕੋਲੇ ਤੇਲ ਹੈ ਜੀ, ਉਹਦੀ ਕੀਮਤ 200 ਰੁਪਏ ਜੀ ਇੱਕ ਸੀਸੀ ਦੀ।
ਆਹਾ।
ਆ ਆ ਜੋੜੀ ਸੀਗੀ, ਆ ਆ ਜੋੜੀ ਸੀਗੀ।
ਲਗਾ ਕੇ ਦੇਖੋ ਜੀ ਤੁਸੀਂ, 100% ਰਿਜ਼ਲਟ ਤੁਹਾਨੂੰ ਮੌਕੇ ਤੇ ਮਿਲੂਗਾ ਜੀ।
ਆ
ਉਹ ਅਸੀਂ ਕੀ ਇਹਦਾ ਕੀ ਕਰਨਾ?
ਜੈ ਮਾਤਾ ਦੀ, ਜੈ ਮਾਤਾ ਦੀ।
ਉਹ ਨਹੀਂ, ਇੱਕ ਵਾਰ ਦਿਖਾ ਤਾਂ ਦੇ ਮਾਂ, ਉਹ ਦਿਖਾ ਤਾਂ ਦੇ ਹੁੰਦੇ।
20 ਰੁਪਏ ਇੱਕ ਹੋਰ ਬਾਈ ਜੀ ਲੰਗਰ ਵਾਸਤੇ ਸਹਾਇਤਾ ਭੇਜਦੇ ਆ, ਮਹਾਮਾਈ ਚੜ੍ਹਦੀਆਂ ਕਲਾਂ ਕਰੇ।
ਹੁਣ ਇਹ ਕਹਿੰਦੇ ਲੈਣੀ ਆ, ਅਸੀਂ ਲੈਣੀ ਸਿੰਗਲ।
ਹੋਰ ਬਾਈ
ਕਿੱਧਰ ਗਿਆ ਦੇਵ?
ਉਹ ਛੱਤਰੇ ਵਾਲਿਆ,
ਦੇਵ
ਉਹ ਸੀਗਾ।
ਲੈਣੇ ਆਪਾਂ ਹੈ।
ਤੂੰ ਲੈਣਾ ਬਾਈ ਕਿੰਨੇ ਲਾਤੇ ਵੀਰੇ?
ਹਾਂ ਬਾਈ ਲੈਂਦਾ ਪਿਆ ਹੈ।
29000 ਲਾਦਾ ਜੀ, 29000 ਰੁਪਏ ਲਾ।
ਵਧੀਆ ਵਿਚਾਰਾ ਬੱਚਾ।
ਉਧਰਲੀ ਸਾਈਡ ਹੋਈ।
ਕੀ ਲਾਤਾ ਤੈਂ?
29 ਕਹਿਦਾ ਮੈਂ ਤੇ ਯਾਰ, ਉਹਨੇ ਯਾਰ ਦੇਵ ਨੇ ਦੇਵ ਨੇ ਆਖਿਆ ਸੀ ਤਾਂ 27 ਆਖਿਆ ਸੀਗਾ ਯਾਰ।
29। ਬਾਈ ਤੈਂ ਕੀ ਮੰਗਿਆ?
ਬਾਈ ਮੈਂ ਜੋੜੀ ਦਾ ਮੰਗਦਾ ਸੀਗਾ 70000, ਗੱਲ ਤਾਂ ਹੁਣ ਲਾ 54 ਲੱਗ ਗਿਆ ਮੈਨੂੰ ਇਹਦੇ ਤੇ।
ਉਹ ਜੋੜੀ ਨੂੰ ਛੱਡ, ਤੂੰ ਕੱਲੀ ਤੇ ਆ ਜਾ ਹੁਣ। ਉਹ ਤਾਂ ਗਈ ਗਈ।
ਇਹ ਕਹਿੰਦੇ ਲੈਣੀ ਸਿੰਗਲ, ਮੈਂ ਇਕੱਲੀ ਲੈਣੀ ਆ ਤਾਂ 40000 ਦੀ ਦਿਓ। ਇਹ ਕਹਿੰਦੇ ਇੱਕੋ ਹੀ ਦਾ ਇਹਨਾਂ ਦੇ ਵਿੱਚ ਪਾ ਲਿਆ। ਮੈਂ ਕਿਹਾ ਤੁਹਾਡੇ ਵਾਸਤੇ 35000 ਦੀ, ਇਦੂ ਘੱਟ ਮੈਨੂੰ ਕਿਹੋ ਨਾ।
ਫਿਰ ਐਵੇਂ ਤਾਂ ਅੱਸੀ ਵੀ 24 25 ਰੱਖਿਆ ਸੀ ਯਾਰ।
ਓ ਯਾਰ ਇੱਕ ਪੱਟ ਲੈਂਦੇ ਘਰ ਵਾਸਤੇ ਤੁਹਾਡੇ ਤੋਂ 20 ਵਾਰ ਸੌਦਾ ਲਿਆ ਐ ਰੇੜ ਰੇੜ
ਉਹ ਬਾਈ ਯਾਰ ਇੱਕ ਤੂੰ ਇੱਕ ਇੱਕ ਛੱਡ ਯਾਰ, ਦੋ ਲੈ ਜਾ।
ਜੈ ਮਾਤਾ ਦੀ, ਜੈ ਮਾਤਾ ਦੀ।
ਕਰਦੇ ਆਂਦੇ
ਬਾਈ ਜੀ ਆਰਾਮ ਨਾਲ ਲੰਗਰ ਛਕਣਾ ਜੀ, ਝੂਠੇ ਬਰਤਨ ਵਧੀਆ ਭਰੋਸੇ ਸੋਚ ਕੇ ਛਕਣਾ ਜੀ।
ਇੱਕ ਛੱਡ ਤੂੰ ਦੋ ਲੈ ਜਾ। ਓਏ ਇੱਕ ਛੱਡ ਤੂੰ ਦੋ ਲੈ ਜਾ।
ਕੱਲਾ ਵਪਾਰ ਤੇ ਨਹੀਂ ਹੁੰਦਾ, ਬੰਦਾ ਵੀ ਹੁੰਦਾ।
ਤੁਹਾਡਾ ਆਪਣਾ ਲੰਗਰ ਹੈ ਦੋਸਤੋ, ਪ੍ਰੇਮ ਦੇ ਨਾਲ ਛਕੋ, ਜਲਦਬਾਜ਼ੀ ਨਹੀਂ ਕਰਨੀ।
20 ਵਾਰ ਜਾਨਵਰ ਲੈ ਕੇ ਗਏ ਆ ਘਰੇ ਯਾਰ। ਉਹ
ਲੈ ਫ੍ਰੀ ਲੈ ਜਾ ਯਾਰ, ਐ ਨਹੀਂ ਹੁੰਦਾ।
ਤੁਹਾਡੇ ਵਾਸਤੇ ਸਪੈਸ਼ਲ ਲਾਇਆ ਹੋਇਆ ਹੈ, ਸਾਰਾ ਦਿਨ ਚੱਲੂਗਾ ਜੀ,
ਤੇਰਾ ਕਿਹੜਾ ਮੁਫਤ ਦਾ ਮਾਲ ਹੈ?
ਉਹ ਗੱਲ ਤਾਂ ਹੋਈ
ਕੋਈ
ਤੇਰਾ ਕਿਹੜਾ ਮੁਫਤ ਦਾ
ਫਿਰ ਮੈਂ
ਜਲਦਬਾਜ਼ੀ ਨਹੀਂ ਕਰਨੀ ਜੀ।
ਮਾਲ ਹੈ?
ਜਦੋਂ ਆਪਾਂ ਜ਼ਿਆਦਾ ਇਕੱਠ ਕਰ ਲੈਂਦੇ ਆ, ਉੱਥੇ ਫਿਰ ਕੋਈ ਮੋਬਾਈਲ ਨਿਕਲ ਗਿਆ, ਕੋਈ ਪਰਸ ਨਿਕਲ ਗਿਆ, ਇਦਾਂ ਦੀਆਂ ਹਰਕਤਾਂ ਹੋਣ ਲੱਗ ਜਾਂਦੀਆਂ ਨੇ।
ਤੇਰਾ ਮੈਂ ਤੇਰਾ ਮਾਣ ਕਰੀ ਜਾਂਦਾ ਵੀ ਤੂੰ ਚੱਲ ਯਾਰ, ਮੈਂ ਜੋੜੀ ਵੇਚਣੀ ਆ, ਤੂੰ ਇੱਕ ਲੈ ਜਾ ਯਾਰ, ਹੈ ਕਿ ਨਹੀਂ? ਤੂੰ ਤਾਂ ਜਾਣਦਾ ਨਹੀਂ ਆ, ਬਾਈ ਜਾਣਦਾ।
ਉਹ ਪੂਰਾ ਪੂਰਾ ਖਿਆਲ ਰੱਖਣਾ
ਜਾਣ ਤਾਂ ਕਿਉਂ ਨਹੀਂ
ਨਹੀਂ, ਤੈਨੂੰ ਨਹੀਂ
ਜੀ।
ਨਹੀਂ ਤੇ ਆਉਣ ਜਾ ਯਾਰ।
ਮੈਂ ਜਾਣਦਾ, ਬਾਈ ਨੂੰ ਮੈਂ ਜਾਣਦਾ, ਇਹਦਾ ਮਿਲਦੇ ਰਹਿੰਦੇ ਆ।
ਜੈ ਮਾਤਾ ਦੀ, ਜੈ ਮਾਤਾ ਦੀ ਜੀ।
ਐ ਨਹੀਂ ਮਿਲਣੀ।
ਪਾ ਹਾਂ, ਪ- ਪੱਠ ਵੀ ਕਿਸੇ ਪਾਸਿਓਂ ਨਹੀਂ ਹੱਥ ਰਾਉਂਦੀ।
ਟੀ ਸ਼ਰਟ ਬੱਕਰੀ ਦੀ ਬਣ ਜੇ ਸਿਰਾ ਪੱਟ ਕਰੀਮ ਕਲਰ ਬਹੁਤ ਵਧੀਆ
ਲੈ
ਨੌ ਮਹੀਨੇ ਦੀ ਪੱਠ ਨੌ ਮਹੀਨੇ ਦੀ ਪੱਠ
ਐ ਨਹੀਂ ਇਹਨੇ ਦੇਣੀ। ਇਹ ਬੰਦੇ ਕਿਸਾਨੇ ਦੇ ਕਰੜੇ ਬਹੁਤ ਨੇ। ਜੇ ਤਾਂ ਕਹੇ ਮੈਂ ਇਹਨੂੰ
ਜੇ ਕਿਸੇ ਵੀਰ ਨੂੰ ਕੋਈ ਸੱਟ
ਲੱਖ
ਟਿਕਾਵਾਂ।
ਲੱਗ ਗਈ ਜਾਂ ਐਵੇਂ ਗੋਡਿਆਂ ਦੇ ਵਿੱਚ ਮੋਢੇ ਦੇ ਵਿੱਚ
ਰੁਪਏ ਦੀ ਬੱਕਰੀ ਬਣੂਗੀ। ਹਾਂ,
ਲੈ
ਦਰਦ ਹੁੰਦਾ ਜੀ,
ਲੱਖ ਦੀ ਬਣੂਗੀ।
ਲੱਖ ਰੁਪਏ ਦੇ ਖਵਾਏ ਤਾਂ ਬਣੂਗੀ।
ਉਹ ਆਪਣੇ ਨਾਲ ਤੇਲ ਤੋਂ ਸੰਪਰਕ ਕਰ
ਹਾਂ
ਬਹੁਤ ਪੈਸੇ ਤੈਨੂੰ ਵੀ ਪਤਾ ਯਾਰ।
ਸਕਦਾ ਜੀ।
ਲੈ ਓਏ,
200 ਰੁਪਏ ਦੀ ਸ਼ੀਸ਼ੀ ਹੈ ਜੀ, ਸਰਤੀਆ ਲਾਲ ਜੀ। ਇੱਕ ਭਾਰ ਦੀ ਦਵਾਈ ਹੈ ਜੀ ਆਪਣੇ ਕੋਲੇ, ਜੇ ਕਿਸੇ
ਸਾਰੀਆਂ ਗੱਲਾਂ ਛੱਡ, ਪੱਠ ਵੇਚਤੀ
ਹਾਂ, ਦੱਸ।
ਦੇ ਡੰਗਰ ਦੇ ਭਾਰ
ਪੂਰੀ ਉਹ 30 ਦੀ
ਨਹੀਂ ਤੀਹ ਦੀ
ਪੈਂਦਾ ਜੀ, ਗਾਈ ਮੱਝ ਦੇ ਤਿੰਨ
500 ਨਹੀਂ
ਹੋਣੀ
ਖੁਰਾਕਾਂ ਦੀ ਬਣਦੀ ਜੀ,
ਵਧਾਉਂਦਾ ਪੂਰੀ ਦੀ।
ਉਹ ਨਹੀਂ ਹੋਣੀ ਨਹੀਂ ਬਾਈ,
ਸਰਤੀਆ ਲਾਲ।
ਨਾ ਗੱਲ ਕ- ਮੇਰੀ ਬਾਬਾ ਤੂੰ ਨਾ ਬੋਲੀ, ਮੇਰੀ ਇਹਦੇ ਨਾਲ ਟੱਕਰ ਹੈ, ਬੜਾ ਹੋ ਕੇ ਖੜ ਜਾ
ਉਹ ਨਹੀਂ ਹੋਣੀ ਨਹੀਂ, ਉਹ ਨਹੀਂ,
ਵੱਡੀ
ਲੈ
ਨਹੀਂ ਉਹਦਾ ਗੱਲ,
ਖੋਖਰ ਤੋਂ ਬੱਕਰੀ ਵਾਲੇ
ਫਿਰ ਤੂੰ ਆ ਜਾ।
ਉਹਦਾ ਗੱਲ
ਹਾਂ ਯਾਰ ਇੱਕ ਜਣਾ ਹੋ ਹੋ ਗਈ ਬਸ।
ਵੀਰ 100 ਰੁਪਏ ਲੰਗਰ ਵਾਸਤੇ ਸਹਾਇਤਾ ਭੇਜਦੇ ਆ, ਮਾਂ ਮਾਈ ਚੜ੍ਹਦੀਆਂ ਕਲਾਂ ਕਰੇ ਜੀ।
ਨਹੀਂ ਹੋਣੀ ਨਹੀਂ। ਰਾਜੂ ਰਾਜੂ ਰਾਜੂ, ਜੇ ਮੇਰੀ ਗੱਲ ਮੈਂ ਪੰਜ- ਮੈਂ ਮੇਰੀ ਗੱਲ ਉਹਦਾ ਗੱਲ ਪੰਜ ਪੰਜ ਹਜ਼ਾਰ ਰੁਪਏ ਨਾ
ਬਹੁਤੀਆਂ ਗੱਲਾਂ ਨਾ ਸੈਬਰਾ। ਮੈਂ ਵੀ ਅੱਜ ਥੋਤੋਂ ਬੋਣੀ ਕਰਦੀ ਆ, ਗਰੀਬ ਬੰਦਾ ਮੈਂ।
50 ਰੁਪਏ ਹਾਸਲ ਤੋਂ ਬੱਕਰੀਆਂ ਵਾਲੇ ਵੀਰ ਲੰਗਰ ਵਾਸਤੇ ਸਹਾਇਤਾ ਭੇਜਦੇ ਆ,
ਮਾਨ 40 ਮੰਗਿਆ ਮੈਂ ਕਿਹਾ ਯਾਰ, ਜਾਂ 35 ਦੀ ਲੈ ਜਾ, ਮਾਨ ਹੈ ਇਹਨਾਂ ਦਾ।
ਇੱਕੋ ਹੀ ਮੈਨੂੰ ਇੱਕੋ ਹੀ ਦੱਸ ਦੇ ਹੁਣ ਜਮੀ ਇੱਕੋ ਹੀ।
ਮਹਾਮਾਈ ਚੜ੍ਹਦੀਆਂ ਕਲਾਂ ਕਰੇ ਵਧਾਵੇ ਵੱਡੀ ਰੱਖੇ ਜੀ। ਲਓ ਜੀ ਵੀਰ ਜੀ,
500 ਹੋਰ ਘੱਟ ਦੇ ਦੀ ਬਸ, 34 ਦੀ ਲੈ ਜਾ ਬਸ।
ਨਾ ਇੱਕੋ ਹੀ ਦੱਸ ਦੇ ਜਮੀ। ਮੇਰੀ ਸੁਣਦਾ ਗੱਲ, ਪੱਠ ਵੇਚ ਦਿਆਂ ਹੈ?
ਦੱਸ ਦੇ, ਦੱਸ ਦੇ, ਦੱਸ ਦੇ।
ਵੇਚ ਦਿਆਂ ਲੈ ਵੀ ਲੈ ਕੇ ਦੇਵਾਂ ਚੱਕ।
ਨਹੀਂ, ਇਦੂ ਘੱਟ ਨਹੀਂ ਦਿੰਦਾ ਫਿਰ ਮੈਂ, ਇਦੂ ਘੱਟ ਨਾ ਮੈਨੂੰ ਕਹੇ।
ਓ ਬਾਪੂ ਮੇਰੇ ਟਿਕ
12 ਇੱਕ ਵੀਰ ਨੇ ਬੱਕਰਾ ਚੱਕਿਆ ਗਿਆ ਸੀ
ਤੂੰ
ਜਾ ਯਾਰ।
ਬਾਈ, ਆਪਦੀ ਪੂਰੀ ਨਿਗਰਾਨੀ ਰੱਖਣੀ ਹੈ ਮਾਲ ਦੇ ਵਿੱਚ, ਕਿਉਂਕਿ ਕੋਈ ਇੱਧਰ ਉੱਧਰ
ਮੈਨੂੰ ਕਹੇਗਾ 1500 ਹੋਰ ਲੈ ਲਾ, ਇਦੂ ਘੱਟ ਨਹੀਂ ਦਿੰਦਾ। 34 ਦੇ ਤੇਰੇ ਵਾਸਤੇ ਮਾਨ, 6000 ਰੁਪਇਆ ਮਾਨ ਹੈ ਇਹਨਾਂ ਦਾ।
ਹਾਂ।
ਜਾਨਵਰ ਹੋ ਜਾਂਦਾ,
ਬਾਬਾ ਖੜ ਜਾ ਵਾ ਮੇਰਾ ਗੁਰੂ।
ਉਹਨੇ ਗੁਰੂ ਤਾਂ ਹੈਗਾ ਗੱਲ ਤਾਂ ਸੁਣ ਚੀਜ਼ਾਂ।
ਉਹ ਆਪਾਂ ਨੇ ਪੂਰਾ ਪੂਰਾ ਖਿਆਲ
ਨਾ ਮੋਲੀ ਲੱਗਦਾ
ਓ ਬਾਪੂ ਖੜਤਾ ਜਾ ਔਰ ਆ ਓਏ ਲੈ ਬਹੁਤੀਆਂ ਗੱਲਾਂ ਨਹੀਂ ਮੈਂ ਕਰਨੀਆਂ ਤੂੰ ਵੀ ਕਾਇਮ ਹੋ ਜਾ ਕਾਇਮ ਹੋ ਜਾ
ਦੇ ਦਰਬਾਰ ਤੇ ਜਿਵੇਂ ਹੱਸਦੇ ਖੇਡਦੇ ਆਏ ਹੋ ਬਾਈ ਉਧਰ ਹੀ ਹੱਸਦੇ ਖੇਡਦੇ ਜਾਵੋ ਅਸੀਂ ਤਾਂ ਇਹ ਦੁਆ ਕਰਦੇ ਹਾਂ
ਉਹ ਕੈਮ ਘਾਟ
ਬੇਇੱਜ਼ਤੀ ਬਸ ਓ ਖਰਚਾ ਜਾ ਲੈਣੀ ਏ ਕਿੱਡੀ ਕੁ ਗੱਲ ਐ
ਮਾਰੀ ਜਾਂਦਾ
ਕੁਝ ਨਹੀਂ ਹੁੰਦਾ
ਜੇ ਤੇਰੇ ਪਸੰਦ ਹੈਗੀ ਫਿਰ ਕਿੱਡੀ ਕੁ ਗੱਲ ਐ
ਮਾ ਬੰਦਾ ਵੀ ਨਹੀਂ ਮਾਰਦਾ
ਇਹ ਯਾਰ ਐ ਤਾਂ ਹੁੰਦਾ ਕੁਝ ਕੋਈ ਮੋਲ ਤੋਲ ਨਹੀਂ ਹੁੰਦਾ ਕੋਈ
ਉਹ ਵੀ ਗਰੀਬ ਆਦਮੀ ਹੈ ਵਿਚਾਰਾ ਲੈਣ ਵਾਲਾ ਬੇਇੱਜ਼ਤੀ ਓਏ ਬਹੁਤੀਆਂ ਗੱਲਾਂ ਨਾ ਛੇੜ 32000 ਦੀ ਹੋ ਗਈ ਫੜ ਓਏ, ਫੜ ਚੱਕ ਆ ਮੇਰੇ ਬਹੁਤੀਆਂ ਗੱਲਾਂ ਕਰਦਾ ਹੈ।
ਦਸ ਦਸ ਦੇ। ਚੱਲ
ਹਟਦਾ ਨਹੀਂ ਉਹ ਵੀ ਨਹੀਂ ਉਤਰਦਾ ਸਿਰਿਓਂ ਚੁੱਪ ਕਰ ਜਾ ਹਾਂ
ਚੱਲ ਕੋਈ ਗੱਲ ਨਹੀਂ ਹੋਰ ਕੀ ਹੈ ਚੱਲ ਕੋਈ
ਗੱਲ ਤਾਂ ਸੁਣੋ ਬ-
ਓਏ
ਨਹੀਂ
ਨਾ ਯਾਰ ਹੱਦ ਹੋ ਗਈ
ਖੜਦਾ ਹੀ ਨਹੀਂ ਉਹ ਬਾਪੂ
ਚੱਲ ਬਸ ਕੋਈ
ਆ ਲੈ ਲੀੜੇ ਲਾ ਲਓ ਫਿਰ ਮੈਂ ਕਿਹਾ ਲੀੜੇ ਲਾ ਲਓ ਫਿਰ ਕਿ ਨਹੀਂ
ਹਾਂ ਲੀੜੇ ਲਾ ਲਓ ਉਹਦੇ ਵਿਚਾਰੇ ਦੇ ਦੇ ਕੇ ਨਹੀਂ ਚੀਜ਼ ਪਛਤਾਇਆ ਕਰਦੇ
ਉਹ ਨਹੀਂ ਪਛਤਾਉਂਦਾ ਨਹੀਂ ਇਹ ਐਂ ਕਹਿੰਦਾ ਵੀ ਗੁੱਸਾ ਕਰਨਗੇ ਉਹ ਵੀ ਸਾਨੂੰ ਤੂੰ ਜੋੜੀ ਨਹੀਂ ਦਿੱਤੀ ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਹਾਂ ਜੋੜੀ ਨਹੀਂ ਦਿੱਤੀ ਨਾ ਸੀ ਆ 500 ਵਾਲਾ ਮੋੜ ਮੈਨੂੰ 50 ਵਾਲਾ ਆ 50 ਤੇਰੇ ਓਏ ਕਿਹਦੇ ਆ
ਬੇਨਤੀ ਹੈ ਬਾਈ ਜੀ ਸਾਰੇ ਭਰਾਵਾਂ ਨੂੰ ਵੀ ਜਿਨ੍ਹਾਂ ਨੇ ਲੰਗਰ ਛਕਣ ਵਾਸਤੇ ਬਰਤਨ ਲੈਣਾ ਜਾਂ
ਹਾਏ ਮਾਂ ਪਸ਼ੂਆਂ ਵਾਲੀ ਨਿਗਾਹ
50 ਕਿਹਦੇ
ਬਰੋਟੇ ਥੱਲੋਂ ਲੈ ਲਓ
ਰੱਖ ਤੂੰ
ਆ ਤੇਰੀ ਹੈ
5000 ਰੁਪਏ ਦੇ ਦੇ ਨਾ ਗਰਦਨ
ਯਾਰ ਮੇਰੇ ਕੋਲੇ ਆ ਯਾਰ
ਬਰੋਟੇ ਥੱਲੋਂ
ਲੈ ਜਾਂਗੇ
ਨਮੇੜ ਪਰੇ
ਬਸ ਠੀਕ ਆ
ਬਰਤਨ ਲੈ ਲਓ ਜੀ ਉੱਧਰੋਂ ਉੱਥੇ ਹੀ ਰੱਖ ਦਿਓ ਜੀ ਜਦੋਂ ਖਾਣਾ ਛਕ ਲਿਆ ਜੀ
5000 ਰੁਪਏ ਦੇ ਦੇ ਇਹਨੂੰ ਪਸ਼ੂ ਇੱਥੇ ਹੀ ਖੜਾ ਘਰੋਂ ਆਪੇ ਲੈ ਜਾਂਗੇ ਅਸੀਂ
ਹਾਂ
ਅੰਦਰ ਵੀ ਪਏ ਨੇ ਜੀ ਅੰਦਰ ਵੀ ਪਏ ਨੇ ਅੰਦਰ
ਫਿਰ ਦਸਤਾ ਦੇ ਦੋ ਬਿਆਨਾ ਫੜ ਓਏ
ਉਹ ਪੰਜ ਹੋਰ ਵੀ ਕਰਨਾ
ਉਹ ਇੱਕ ਹੀ ਗੱਲ
ਰਹਿੰਦਾ ਹੋ
ਕੰਮ
ਹੈ ਇੱਕ ਹੀ ਇੱਕ
ਜਾ
ਫੜ ਵੀ ਜਾ ਹੋਰ ਵੀ ਲੈਣੇ ਜਾਨਵਰ ਐ ਤਾਂ ਨਹੀਂ ਉਹ ਤਾਂ ਪੰਜ ਨਾਲ ਹੀ
ਹੀ ਆ ਇੱਕ ਹੀ ਗੱਲ
ਤਿੰਨ
ਉਹ ਕੋਈ ਗੱਲ ਨੀ।
ਹਾਂ ਨਹੀਂ ਬੰਦਾ ਐ ਤਾਂ ਨਾ ਵੀ ਦਵਾਂਗੇ ਤਾਂ
ਚਾਰ
ਇੱਕ
ਵੀ ਕੋਈ
ਪੰਜ ਹੋਰ ਦੇ ਮੈਂ
ਉਹ ਬਹੁਤ ਹੈ ਬਹੁਤ ਹੈ
ਨਹੀਂ ਬਸ ਬਹੁਤ
ਦੱਸ ਦੇ ਦੇ ਮੈਂ ਦੇਣੇ ਆ
ਇੱਕ
ਬਹੁਤ ਆ
ਓਏ ਮੈਂ ਦੇਣੇ ਆ ਯਾਰ
ਲਾਂਗੇ
ਦੇ ਦੇ
ਛੇ ਸੱਤ ਅੱਠ ਨੌ ਦਸ ਆ
ਲੱਖਾਂ ਲਦਾਖ ਤੋਂ ਜੀ ਬੱਕਰੀਆਂ ਦੇ ਭਰਾ 50 ਰੁਪਏ ਲੰਗਰ ਵਾਸਤੇ ਸਹਾਇਤਾ ਭੇਜਦੇ ਆ ਮਹਾਮਾਈ ਚੜ੍ਹਦੀਆਂ ਕਲਾਂ ਕਰੇ ਜੀ
ਆ ਬੱਕਰੀ ਵੀ ਤੇਰੇ ਕੋਲੇ ਤਾਂ ਪੈਸੇ ਵੀ ਤੇਰੇ ਕੋਲੇ ਸਾਡੇ ਵਰਗਾ ਬੰਦਾ ਟੱਕਰੂ
ਪੱਠ ਲਈ ਦਿਲਬਰਾ ਫੜ ਕੇ ਪੱਠ ਲਈ ਫੜ ਕੇ ਲੈ ਉਰਾ ਮੇਰਾ ਮਾਨ ਤਾਨ ਕਰਦੇ ਹੁਣ ਖੁਸ਼ ਹੋ ਕੇ ਇਹ ਮੇਲਾ ਅੱਜ
ਹਾਂ ਇਹ ਤਾਂ ਹੈ ਆ ਲੈ ਕਰ ਦਿੰਦਾ ਕਰ ਦਿੰਦਾ
ਦਿਖਾਈ।
ਲੱਸੀ ਲੈ
ਕਰ ਦਿੰਦਾ
ਆਹ ਪੱਠ ਹੈ ਜੀ ਆਹ ਇੱਕ ਪੱਠ ਦਾ ਸੌਦਾ ਹੈ ਬਹੁਤ ਵਧੀਆ ਕੁਆਲਿਟੀ ਦੀ
ਕੇ ਆਉਂਦੇ ਹੁੰਦੇ ਸੀਗੇ ਆਪਣੇ ਕੋਲੇ
ਓਏ ਹੁਣ ਉਹ ਲਊਗਾ 200 ਰੁਪਿਆ ਦੇ ਟੁੱਟਿਆ ਵਾ ਉਹ ਰਾਜੂ ਲਊਗਾ 200
ਪੱਠ ਇਹ ਬਾਈ ਨੇ ਲਈ ਹੈ ਗਾਮ ਤੇਰਾ ਸੌ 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 ਕਰੇ ਐ ਸਈਆਂ ਦੌਲਤੀ ਦਾ ਛੋਰਾ।
ਉਹਦਾ 500 ਭਾਲਦਾ ਨਹੀਂ ਵੇਖਦੀ ਤਿਲਕਦੇ ਸੀ ਤਾਂ ਹੀ ਮੈਂ ਕਹਿੰਦਾ ਮਾਲਾ ਲੈ ਜਾ ਹੁਣ
ਛੋਰਾ।
ਹਾਂ ਮੇਰੇ ਯਾਰ ਬੇਲੀ ਕਾ ਛੋਰਾ
ਰੱਜ ਤਾਂ ਆਉਂਦਾ ਹੀ ਨਹੀਂ
ਲੰਗਰ ਹੈ ਬਾਈ ਪ੍ਰੇਮ ਨਾਲ ਪ੍ਰੇਮ ਨਾਲ ਛਕੋ ਕੋਈ ਦਿੱਕਤ
ਫੜਤਾ ਫੜਤਾ ਟੋਰਾ ਬਹੁਤ ਕੁਆਲਿਟੀ ਵਧੀਆ ਚੱਕ
200 ਰੁਪਿਆ 500 ਭਾਲਦਾ 3000 ਦੀ ਛੱਡ ਸਾਲ ਠੋਕੀ ਆ ਉਹਨੇ।
ਇੱਕ ਹੋਰ ਬਾਈ ਜੀ 20 ਰੁਪਏ ਲੰਗਰਾਂ ਵਾਸਤੇ ਸਹਾਇਤਾ।
ਖੁਸ਼ ਹੈ?